ਸੋਹਣੀਏ ਨੀ ਅੱਖ ਤੇਰੀ ਥੀਫ ਆ, ਰਗਰਾ ਦੇਖਦੀ ਨੀ ਏਦਾਂ ਤਾਂ ਸ਼ਰੀਫ ਆ। ਇੱਥੇ ਕਹਿੰਦੀ ਤੂੰ ਮੱਚਦੀ ਸੀ ਤਾਂ ਹੀ ਚੱਲ ਕਰੇ ਲੰਡਨ ਤੇ ਪਾਰਟੀ ਆਈ ਬੀਜ਼ਾ। ਸਾਡੇ ਲਈ ਫਰੀ ਨੀ ਭੋਰਾ ਲੱਗਦੀ, ਆਈ ਜੀ ਸਟੋਰੀ ਤੂੰ ਤਾਂ ਬੋਰਾ ਬੋਰਾ ਲੱਗਦੀ। ਬਾਜ ਤੇਰੀ ਸੋਹਣੀਏ ਜ਼ਹਿਰੀਲੀ ਨੂਰੀ ਵਰਗੀ, ਜਦੋਂ ਲੱਕ ਹਿੱਲਦਾ ਉਦੋਂ ਤਾਂ ਨੋਰਾ ਲੱਗਦੀ। ਹਾਂ, ਮਿਲਣਾ ਦੱਸ ਦੇ, ਕੋਈ ਥਾਂ ਦੱਸ ਦੇ, ਮੇਰੀ ਜਾਨ ਦੱਸ ਦੇ। ਹੁਸਨ ਤੇਰਾ ਤੌਬਾ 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 ਤੌਬਾ, ਹੁਸਨ ਤੇਰਾ ਤੌਬਾ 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 ਤੌਬਾ।
ਲਗਾਇਆ ਜਾ ਰਿਹਾ ਹੈ।
ਹਾਂਜੀ।
ਇਹਦੇ ਵਿੱਚ ਕੀ ਕੀ ਸੁਵਿਧਾਵਾਂ ਮਿਲਣਗੀਆਂ ਤੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਇਸ ਵਾਰ ਆਪਾਂ ਪਹਿਲੀ ਵਾਰ ਇੱਥੇ ਫਿਰੋਜ਼ਪੁਰ ਦੇ ਵਿੱਚ ਫਿਸ਼ ਟਨਲ ਲੈ ਕੇ ਆ ਰਹੇ ਹਾਂ, ਜਿਹੜਾ ਸੀ ਵਰਲਡ ਹੈ। ਉਹਦੇ ਵਿੱਚ ਦੇਸ਼ ਵਿਦੇਸ਼ ਤੋਂ ਜਿਹੜੀਆਂ ਫਿਸ਼ ਹੈ, ਕਈ ਐਸੇ ਹੈਗੇ ਆ, ਉਹਦੇ ਵਿੱਚ ਕਛੂਏ ਹੈ, ਉਹ ਸਾਰੇ ਵਿਦੇਸ਼ ਤੋਂ ਮੰਗਾਏ ਹੋਏ ਨੇ ਤੇ ਇਸ ਵਾਰ ਪਹਿਲੀ ਵਾਰ ਅਸੀਂ ਫਿਰੋਜ਼ਪੁਰ ਦੇ ਵਿੱਚ ਇਹ ਲੈ ਕੇ ਆਏ ਹਾਂ। ਉਹਦੇ ਵਿੱਚ ਵੱਡੇ ਝੂਲੇ, ਛੋਟੇ ਝੂਲੇ, ਬੱਚਿਆਂ ਦੇ ਸ਼ਾਪਿੰਗ ਦੀਆਂ ਦੁਕਾਨਾਂ, ਸਾਰੀਆਂ ਖਾਣ ਪੀਣ ਦੀਆਂ ਦੁਕਾਨਾਂ ਹੋਣਗੀਆਂ। ਹਾਂਜੀ, ਕੰਬੋ ਪੈਕ ਇੱਕ ਤਿੰਨ ਸੌ ਰੁਪਏ ਦਾ, ਇੱਕ ਦੋ ਸੌ ਰੁਪਏ ਦਾ ਜੀ। ਉਹਦੇ ਵਿੱਚ ਫਿਸ਼ ਟਨਲ, ਗੇਟ ਐਂਟਰੀ ਔਰ ਝੂਲੇ ਛੇ ਤਰ੍ਹਾਂ ਦੇ।
ਵੈਸੇ ਐਂਟਰੀ ਟਿਕਟ ਕਿੰਨੀ ਹੋਊਗੀ?
ਵੈਸੇ ਐਂਟਰੀ ਟਿਕਟ ਤੀਹ ਰੁਪਏ ਹੈ। ਜਿਹੜਾ ਫਿਸ਼ ਟਨਲ 'ਚ ਜਾਣਾ ਚਾਹੁੰਦਾ, ਉਹ ਅੱਸੀ ਰੁਪਏ ਟਿਕਟ ਹੈ।
ਡੇਟ ਕੀ ਹੈ ਜੀ, ਕਿੰਨੀ ਤੋਂ?
ਡੇਟ ਅੱਜ ਤੋਂ ਲੈ ਕੇ ਆਪਾਂ ਅੱਠ ਸਤੰਬਰ ਤੱਕ ਇਹ ਮੇਲਾ ਚਾਲੂ ਰੱਖਾਂਗੇ।
ਤੇ ਟਾਈਮ ਕੀ ਹੈਗਾ ਜੀ?
ਟਾਈਮ ਸ਼ਾਮ ਦੇ ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਹੈ ਜੀ।
ਫਿਰੋਜ਼ਪੁਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਫਿਰੋਜ਼ਪੁਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਹੁੰਮ ਹੁਮਾ ਕੇ ਪਹੁੰਚੋ ਸਾਰੇ, ਕਿ ਪਹਿਲੀ ਵਾਰ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਨਵੀਂ ਚੀਜ਼ ਆਈ ਹੈ ਤੇ ਬੱਚਿਆਂ ਦਾ ਮਨੋਰੰਜਨ ਵੀ ਕਾਫੀ ਹੋਏਗਾ ਇਹਦੇ ਵਿੱਚ।